ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ sachmail News Punjab। ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਘੱਗੇ। ਆਪਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਦਫ਼ਤਰ ਦੇ ਵਿੱਚ ਅੱਜ ਇੱਥੇ ਪੰਜ ਸਾਲ ਬਾਅਦ ਜਿਹੜੀ ਇਹਨਾਂ ਦੀ ਇਕਾਈ ਦੇ, ਜਿਹਨਾਂ ਆਪਾਂ ਘੱਗਾ ਸਰਕਲ ਦੀ ਗੱਲ ਕਰੀਏ, ਉਹਨਾਂ ਦੇ ਪ੍ਰਧਾਨ ਦੀ ਚੋਣ ਹੁੰਦੀ ਹੈ, ਅੱਜ ਉਹ ਚੋਣ ਕੀਤੀ ਗਈ ਹੈ। ਔਰ ਵੱਡੀ ਗੱਲ ਇੱਥੇ ਇਹ ਹੈ ਕਿ ਜਿਹੜੀ ਚੋਣ ਪ੍ਰਧਾਨ ਦੀ ਹੋਈ ਹੈ, ਉਹੀ ਪ੍ਰਧਾਨ ਪਹਿਲਾਂ ਸੀ ਔਰ ਹੁਣ ਵੀ ਉਹੀ ਦੁਬਾਰਾ ਪ੍ਰਧਾਨ ਜਿਹੜੇ ਕਿ ਸਰਬਸਹਿਮਤੀ ਦੇ ਨਾਲ ਬਣਾਏ ਗਏ ਨੇ। ਬਾਕੀ ਜਿਹੜੇ ਇੱਥੇ ਸਾਡੇ ਨਾਲ ਮੌਜੂਦ ਨੇ ਬਲਾਕ ਪ੍ਰਧਾਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜੇ ਨਵੇਂ ਪ੍ਰਧਾਨ ਬਣੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ।
ਹੁਣ ਵੰਡਣਾ ਸ਼ੁਰੂ ਕਰ ਦਿਓ।
ਆ ਬਲਾਕ ਪ੍ਰਧਾਨ ਦੇ ਵੀ ਮੂੰਹ ਚ ਪਾਓ।
ਲੋ ਫਿਰ ਕਹੇਗਾ ਮਨੇ ਮੰਨ ਲਈ ਗੱਲ।
ਠੀਕ ਹੈ ਫਿਰ।
ਹਾਂਜੀ, ਹਾਂ, ਲੱਡੂ ਕੀ ਹੋਰ ਸਕੋ ਵੀ ਫਿਰ। ਹਾਂ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਉਗਰਾਹਾਂ ਜਥੇਬੰਦੀ ਦਾ ਸਾਰੇ ਪੰਜਾਬ ਦੇ ਵਿੱਚ ਜਿਹੜੀ ਹਰ ਸੌ ਚੋਣ ਹੈ, ਪੰਜ ਸਾਲ ਬਾਅਦ ਹਰੇਕ ਇਕਾਈ ਦੀ, ਬਲਾਕ ਦੀ, ਜ਼ਿਲ੍ਹੇ ਦੀ, ਸੂਬੇ ਦੀ ਹਰ ਪੰਜ ਸਾਲ ਬਾਅਦ ਹੁੰਦੀ ਹੈ।
ਜੀ
ਪਰ ਥੋੜ੍ਹਾ ਜਿਹਾ ਐਤਕੀ ਧਰਨਿਆਂ ਕਰਕੇ ਥੋੜ੍ਹਾ ਜਿਹਾ ਟਾਈਮ ਹੈ ਉਹ ਜ਼ਿਆਦਾ ਲੰਘ ਗਿਆ।
ਠੀਕ ਹੈ।
ਜ਼ਿਆਦਾ ਲੰਘਣ ਕਾਰਨ ਅੱਜ ਅਸੀਂ ਘੱਗੇ ਪਿੰਡ ਦੀ ਇਕਾਈ ਦੀ ਚੋਣ ਕਰਦੇ ਹਾਂ।
ਹੂੰ
ਬਹੁਤ ਕਿਸਾਨਾਂ ਦਾ ਹੰਗਾਰਾ ਵੱਡਾ ਹੈ।
ਹੂੰ
ਇੱਥੇ ਬ- ਜਿਹੜਾ ਇਕਾਈ ਦਾ ਅ- ਪ੍ਰਧਾਨ ਬਣਾਇਆ ਬਲਵਿੰਦਰ ਸਿੰਘ ਬਿੱਲੂ ਜਿਹੜਾ ਕਿ ਪਿਛਲੇ ਸਮੇਂ 'ਚ ਵੀ ਉਹਨੇ ਤਕਰੀਬਨ ਸੱਤ ਸਾਲ ਇੱਥੋਂ ਪ੍ਰਧਾਨਗੀ ਕੀਤੀ ਹੈ।
ਜੀ,
ਬਹੁਤ ਉਸ ਬੰਦੇ ਦਾ ਸਹਿਯੋਗ ਹੈ, ਕੰਮ ਕਰਨ ਦੇ ਬੜੇ ਵਧੀਆ ਤਰੀਕੇ ਨੇ। ਉਸ ਨੂੰ ਲੈ ਕੇ ਅੱਜ ਅਸੀਂ ਦੁਬਾਰੇ ਇਕਾਈ ਦੀ ਚੋਣ ਕੀਤੀ ਹੈ। ਬਲਵਿੰਦਰ ਸਿੰਘ ਬਿੱਲੂ ਹੈ ਜਿਹੜਾ ਪ੍ਰਧਾਨ ਬਣਾਇਆ।
ਸਰਬਸੰਮਤੀ ਨਾਲ ਹੀ ਚੋਣ ਹੋਈ ਹੈ ਸਾਰੀ।
ਸਰਬਸੰਮਤੀ ਨਾਲ ਚੋਣ ਹੈ ਜਿਹੜੀ ਕਰੀ ਹੈ ਸਾਰੀ ਸੰਗਤ ਨੇ ਹੱਥ ਖੜੇ ਕਰਕੇ।
ਹੂੰ
ਇਸ ਤਰ੍ਹਾਂ ਹੀ ਸਾਡਾ ਜੀਤ ਸਿੰਘ ਮੀਤ ਪ੍ਰਧਾਨ ਬਣਾਇਆ, ਸਾਡਾ ਸਕੱਤਰ ਬਣਾਇਆ ਦਰਸ਼ਨ ਸਿੰਘ ਗੌਰੀ ਇਸ ਤਰ੍ਹਾਂ ਅਸੀਂ ਸਾਰੀ ਟੀਮ ਹੈ ਜਿਹੜੀ ਚੁਣੀ ਗਈ ਹੈ।
ਹੂੰ ਜੀ।
ਉਸ ਤਰ੍ਹਾਂ ਟੀਮ ਦੇ ਅਸੀਂ ਬਹੁਤ ਬਹੁਤ ਧੰਨਵਾਦ ਆ। ਬਹੁਤ ਸਾਨੂੰ ਉਮੀਦ ਹੈ ਵੀ ਇਹ ਬਹੁਤ ਵਧੀਆ ਗਾਹਾਂ ਵੀ ਕੰਮ ਹੈ ਜਿਹੜੀ ਲੈ ਕੇ ਜਾਊਗੀ। ਉਸ ਕਰਕੇ ਅੱਜ ਚੋਣ ਹੈ ਕੀਤੀ ਹੈ।
ਉਗਰਾਹਾਂ ਜਥੇਬੰਦੀ ਦੀ ਆਪਾਂ ਗੱਲ ਕੀਤੀ ਜਾਵੇ, ਪੂਰੇ ਪੰਜਾਬ ਭਰ ਦੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੀ ਜਿੱਥੇ ਜਥੇਬੰਦੀਆਂ ਬੈਠੀਆਂ ਨੇ, ਉਹਨਾਂ ਹਰੇਕ ਦੀ ਅੱਜ ਚੋਣ ਹੋਈ ਹੈ?
ਅੱਜ ਨਹੀਂ ਹੋਈ ਮਤਲਬ ਇਸ ਪਿਛਲੇ ਮਹੀਨੇ ਤੋਂ ਚੋਣਾਂ ਜਿਹੜੀਆਂ ਸ਼ੁਰੂ ਨੇ, ਕੋਈ ਕਿਤੇ ਕਿਸੇ ਦੇ ਅੱਜ ਹੋ ਗਈ, ਕਿਸੇ ਦੇ ਕੱਲ੍ਹ ਹੋ ਗਈ।
ਜੀ, ਸ਼ੁਰੂ ਹੋਈਆਂ ਨੇ। ਠੀਕ ਹੈ।
ਪਿਛਲੇ ਮਹੀਨੇ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੀ ਚੋਣ ਹੋ ਗਈ। ਸਾਡੇ ਪਟਿਆਲੇ ਦੇ ਅਸੀਂ ਪਾਤੜਾਂ ਬਲਾਕ 'ਚ ਅੱਜ ਪਹਿਲੀ ਚੋਣ ਕੀਤੀ ਹੈ ਵੈਸੇ।
ਠੀਕ ਹੈ।
ਹੁਣ ਅਸੀਂ ਲਗਾਤਾਰ ਪੰਜ ਦਿਨਾਂ 'ਚ ਹੁੰਦੀ ਹੈ, ਸੱਤ ਦਿਨਾਂ 'ਚ ਹੁੰਦੀ ਹੈ, ਸਾਰੇ ਪਿੰਡਾਂ ਦੇ ਵਿੱਚ ਜਿੰਨੀਆਂ ਸਾਡੀਆਂ ਵੀਹ ਬਾਈ ਇਕਾਈ ਚੱਲਦੀਆਂ ਨੇ, ਉਹ ਸਾਰੀਆਂ ਚੋਣਾਂ ਕਰਾ ਦੇਣੀਆਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ ਅੱਜ ਸਰਬਸੰਮਤੀ ਦੇ ਨਾਲ, ਕਹਿੰਦੇ ਨੇ ਪਹਿਲਾਂ ਵੀ ਲੰਮੇ ਸਮੇਂ ਤੋਂ ਜਿਹੜੇ ਪ੍ਰਧਾਨ ਬਣੇ ਹੋਏ ਨੇ, ਉਹਨਾਂ ਨੂੰ ਫਿਰ ਦੁਬਾਰੇ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਗਿਆ?
ਹਾਂਜੀ, ਮੈਂ ਅਵਤਾਰ ਸਿੰਘ ਬੁਰੜ ਜੀ, ਬਲਾਕ ਸਕੱਤਰ ਹੈ।
ਪਾਤੜਾਂ, ਬਲਾਕ ਪਾਤੜਾਂ।
ਹੂੰ
ਦੇਖੋ, ਅਸੀਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਜਿਹੜੀ ਅੱਜ ਅਸੀਂ ਪਹਿਲੀ ਇਕਾਈ ਦੀ ਸ਼ੁਰੂਆਤ ਕੀਤੀ ਆ।
ਹੂੰ
ਇੱਥੇ ਬਹੁਤ ਸਰਬਸੰਮਤੀ ਨਾਲ ਸਾਰਿਆਂ ਨੇ ਰਲ ਮਿਲ ਕੇ ਘੱਗਾ ਪਿੰਡ ਦੇ ਲੋਕਾਂ ਨੇ, ਕਿ ਪਹਿਲਾਂ ਵੀ ਇਹ ਪਿੰਡ ਬਹੁਤ ਚੌਦਾਂ ਤੋਂ ਚੱਲ ਰਿਹਾ ਲਗਾਤਾਰ, ਇਹ ਸਾਰੇ ਇਸ ਚੀਜ਼ ਨੂੰ ਸਮਝਦੇ ਨੇ, ਜਿਹੜੀਆਂ ਉਗਰਾਹਾਂ ਜਥੇਬੰਦੀ ਦੀਆਂ ਨੀਤੀਆਂ ਨੇ ਸਾਰਿਆਂ ਨੂੰ ਸਮਝਦੇ ਨੇ।
ਹੂੰ ਬਿਲਕੁਲ।
ਉਹਨਾਂ ਨੀਤੀਆਂ ਅਨੁਸਾਰ ਇਹਨਾਂ ਨੇ ਅੱਜ ਆਪਦੀ ਸਰਬਸੰਮਤੀ ਨਾਲ ਚੋਣ ਕਰੀ ਆ। ਇਹ 'ਚ ਇਕਾਈ ਪ੍ਰਧਾਨ ਜਿਹੜਾ ਪਿਛਲੇ ਸਾ ਵਾਰੀ ਸੱਤ ਸਾਲਾਂ ਤੋਂ ਚੱਲ ਰਿਹਾ, ਉਸੇ ਬਲਵਿੰਦਰ ਸਿੰਘ ਬਿੱਲੂ ਨੂੰ ਚੁਣਿਆ।
ਹੂੰ
ਇੱਥੇ ਅਸੀਂ ਹਿਸਾਬ ਵੀ ਚੈੱਕ ਕਰਦੇ ਰਹਿੰਦੇ ਆ, ਬਿਲਕੁਲ ਸਾਫ ਸੁਥਰਾ ਇਹਨਾਂ ਦਾ ਹਿਸਾਬ ਆ।
ਹੂੰ
ਸਾਰੇ ਜਿੰਨੇ ਵੀ ਵਰਕਰ ਨੇ ਵੱਧ ਤੋਂ ਵੱਧ ਇਹ ਦਿਲ ਲਾ ਕੇ ਜਿੰਨੇ ਵੀ ਧਰਨੇ 'ਚ ਜਾਂਦੇ ਨੇ ਇਹਨਾਂ ਦਾ ਉਹ ਕਰਦੇ ਆ, ਤੇ ਅੱਗੇ ਤੋਂ ਵੀ ਇਹ ਸਾਰੇ ਕਹਿੰਦੇ ਨੇ ਵੀ ਅਸੀਂ ਉਸੇ ਤਰ੍ਹਾਂ ਹੀ ਜੋ ਸਾਨੂੰ ਜਥੇਬੰਦੀ ਦਾ ਉੱਪਰੋਂ ਸਾਡੇ ਆ- ਆਗੂਆਂ ਦਾ ਹੁਕਮ ਆਊਗਾ ਵੀ ਅਸੀਂ ਉਸ ਨੂੰ ਪ੍ਰਵਾਨ ਕਰਾਂਗੇ ਤੇ ਵੱਧ ਤੋਂ ਵੱਧ ਜਿੱਥੇ ਵੀ ਲੋੜ ਪਊਗੀ ਅਸੀਂ ਜਾਵਾਂਗੇ।
ਜੀ
ਇਸ ਗੱਲੋਂ ਅਸੀਂ ਧੰਨਵਾਦ ਕਰਦੇ ਹਾਂ।
ਜੀ ਹਾਂਜੀ, ਅਸੀਂ ਪ੍ਰਧਾਨ ਜਿਹੜੇ ਹੈਗੇ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਵੱਡੀ ਇਹ ਗੱਲ ਹੈ ਕਿ ਇੱਕ ਸੱਤ ਸਾਲ ਤੋਂ ਲਗਾਤਾਰ ਜਿਹੜੇ ਨੇ ਪ੍ਰਧਾਨਗੀ ਇਹਨਾਂ ਦੇ ਕੋਲ ਹੀ ਹੈ ਤੇ ਔਰ ਹੁਣ ਵੀ ਸਰਬਸੰਮਤੀ ਨਾਲ ਆ ਗਈ, ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ? ਇੱਕ ਬੜਾ ਮਾਣ ਹੈ ਹਨਾ ਸਾਰੇ ਜਿਹੜੇ ਤੁਹਾਡੀ ਜਥੇਬੰਦੀ ਹੈਗੀ ਆ।
ਹਾਂਜੀ, ਮੈਂ ਭਾਰਤੀ ਕਿਸਾਨ ਉਗਰਾਹਾਂ ਵੱਲੋਂ ਸਾਡੇ ਪਿੰਡ ਕਾਈ ਘੱਗੇ ਦਾ, ਸਾਡੀ ਸੰਗਤ ਦਾ ਬਹੁਤ ਧੰਨਵਾਦ ਕਰਦਾ, ਮੇਰੇ ਪਿੰਡ ਦੇ ਲੋਕਾਂ ਦਾ, ਜਿਹਨੂੰ ਲੰਬੇ ਸਮੇਂ ਤੋਂ ਮੈਨੂੰ ਪ੍ਰਧਾਨਗੀ ਦੇ ਕੇ ਨਵਾਜਿਆ, ਮੇਰੀ ਬਹੁਤ ਇੱਜ਼ਤ ਕਰ ਰਹੇ ਨੇ।
ਹੂੰ ਹੂੰ
ਮੇਰੇ ਨਾਲ ਇਕੱਲਾ ਇਕੱਲਾ ਬੱਚਾ ਬੱਚਾ ਪਿੰਡ ਦਾ ਤੁਰਦਾ, ਮੈਨੂੰ ਬਹੁਤ ਸਹਿਯੋਗ ਦਿੰਦੇ ਨੇ, ਪੈਸੇ ਵੱਲੋਂ ਵੀ, ਬੰਦਿਆਂ ਵੱਲੋਂ ਵੀ, ਕੰਮ ਵੱਲੋਂ ਵੀ।
ਹੂੰ
ਮੈਨੂੰ ਮੇਰੇ ਪਿੰਡ ਦਾ ਪੂਰਾ ਸਹਿਯੋਗ ਹੈ, ਪੂਰਾ ਸਹਾਰਾ ਹੈ। ਐਤਕੀ ਵੀ ਇਹਨਾਂ ਨੇ ਸਾਰਿਆਂ ਨੇ ਸਹਿਯੋਗ ਕਰਕੇ ਕਹਿੰਦੇ ਵੀ ਤੈਨੂੰ ਹੀ ਪ੍ਰਧਾਨ ਰੱਖਣਾ ਹੈ।
ਹੂੰ
ਇਹਨਾਂ ਦੀ ਮੈਂ ਗੱਲ ਮੰਨਦਾ ਹੋਇਆ ਪੰਚਾਇਤ ਦੀ ਨਹੀਂ ਮੋੜ ਸਕਿਆ। ਮੈਂ ਦੁਬਾਰੇ ਤੀਸਰੀ ਵਾਰ ਪ੍ਰਧਾਨ ਚੁਣਿਆ ਗਿਆ।
ਹੂੰ
ਮੈਂ ਇਹ ਲੋਕਾਂ ਦਾ ਰਿਣੀ ਰਹੂੰਗਾ, ਇਸ ਤਰ੍ਹਾਂ ਹੀ ਉਗਰਾਹਾਂ ਗਰੁੱਪ ਦੇ ਵਿੱਚ ਕੰਮ ਕਰਦਾ ਰਹੂੰਗਾ। ਜੋ ਵੀ ਕਿਤੇ ਕੰਮ ਕਿਸੇ ਦਾ ਅੜੂਗਾ, ਮੂਹਰੇ ਹੋ ਕੇ ਅੜਾਂਗੇ, ਮੂਹਰੇ ਹੋ ਕੇ ਕੰਮ ਕਰਾਂਗੇ, ਸਾਰਾ ਦਾ ਡਟ ਕੇ ਕੰਮ ਕਰਾਂਗੇ, ਜਿੰਨੇ ਵੀ ਕੰਮ ਹੋਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਧਾਈ ਦੇਣਾ ਚਾਹੋਗੇ ਅੱਜ?
ਹਾਂਜੀ, ਮੈਂ ਹਰਦੇਵ ਸਿੰਘ ਘੱਗਾ। ਅੱਜ ਸਾਡੇ ਪਿੰਡ ਦੀ ਜਿਹੜੀ ਇਕਾਈ ਦੀ ਚੋਣ ਹੈ, ਸਰਬਸੰਮਤੀ ਨਾਲ ਬੜਾ ਹੱਸਦੇ ਖੇਡਦੇ ਹੋਈ ਹੈ। ਸਾਰੀ ਟੀਮ ਸਾਡਾ ਜਥੇਬੰਦਕ ਢਾਂਚੇ ਨਾਲ ਪਿਛਲੇ ਕਾਫੀ ਸਮੇਂ ਤੋਂ ਵਧੀਆ ਯੋਗਦਾਨ ਨਾਲ ਕੰਮ ਕਰਦੀ ਜਾ ਰਹੀ ਹੈ। ਜਿੱਥੇ ਵੀ ਕੋਈ ਪ੍ਰੋਗਰਾਮ ਆਉਂਦਾ ਹੈ, ਸਾਰੇ ਜਣੇ ਜੱਚ ਕੇ ਜਾਂਦੇ ਨੇ ਔਰ ਅੱਗੇ ਨੂੰ ਵੀ ਉਮੀਦ ਕਰਦਾ ਵੀ ਸਾਡਾ ਜਿਹੜਾ ਇੱਕ ਹੈ, ਸਾਡੇ ਮਤਲਬ ਪ- ਪਾਰਟੀ ਦੇ ਪ੍ਰੋਗਰਾਮ, ਯੂਨੀਅਨ ਦੇ ਕੰਮ ਨੂੰ ਲੈ ਕੇ ਅੱਗੇ ਸਾਰੇ ਜਣੇ ਜਾਣਗੇ ਔਰ ਅਸੀਂ ਆਪਣੀ ਯੂਨੀਅਨ ਨੂੰ ਹੋਰ ਵੀ ਵਧਾਉਣ ਦਾ ਯਤਨ ਯਤਨ ਕਰਾਂਗੇ।
ਹੂੰ
ਜਿਸ ਤਰ੍ਹਾਂ ਕਿ ਸਾਡਾ ਪ੍ਰੋਗਰਾਮ ਹੈ, ਉਸ ਤਰ੍ਹਾਂ ਅਸੀਂ ਸਾਰੇ ਜਣੇ ਪਹਿਲਾਂ ਨਾਲੋਂ ਸਾਡੇ ਸਾਰੇ ਲੋਕਾਂ ਦੀ ਵੀ ਸੂਝ-ਬੂਝ ਹੈ। ਅਸੀਂ ਸਮਝਦੇ ਹਾਂ ਵੀ ਕਿਸਾਨਾਂ ਇਸ ਵੇਲੇ ਸੰਕ- ਸੰਕਟ ਦੇ ਵਿੱਚ ਨੇ, ਕਿਸਾਨਾਂ ਦੀਆਂ ਜ਼ਮੀਨਾਂ ਸੰਕਟ ਦੇ ਵਿੱਚ ਨੇ। ਉਹਨਾਂ ਨੂੰ ਸਾਰਿਆਂ ਨੂੰ ਲੜਾਈ ਨੂੰ ਸਮਝਦੇ ਹੋਏ ਸਾਡੇ ਜਿਹੜੇ ਕਿਸਾਨ ਨੇ ਉਹ ਜ਼ਰੂਰ ਇਹਦੇ ਵਿੱਚ ਆਏ ਨੇ ਔਰ ਅੱਗੇ ਨੂੰ ਵੀ ਆਉਣਗੇ। ਸਾਨੂੰ ਬੜੀ ਖੁਸ਼ੀ ਹੈ, ਅੱਜ ਅਸੀਂ ਸਰਬਸੰਮਤੀ ਨਾਲ ਚੋਣ ਕਰੀ ਹੈ। ਸਾਡੀ ਟੀਮ ਅੱਗੇ ਨੂੰ ਇਸ ਤਰ੍ਹਾਂ ਕੰਮ ਕਰਦਾ ਕਰਦੀ ਹੈ।
ਜੀ, ਤੁਸੀਂ ਦੇਖ ਸਕਦੇ ਕਿ ਅਸੀਂ ਇਹਨਾਂ ਦੇ ਨਾਲ ਗੱਲ ਕੀਤੀ ਔਰ ਸਾਡੇ ਚੈਨਲ ਦੀ ਟੀਮ ਵੱਲੋਂ ਵੀ ਅਸੀਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ, ਕਿਉਂਕਿ ਉਹਨਾਂ ਵੱਲੋਂ ਅੱਜ ਤੀਜੀ ਵਾਰ ਜਿਹੜਾ ਘੱਗੇ ਦੇ ਇਕਾਈ ਦਾ ਜਿਹੜੇ ਪ੍ਰਧਾਨ ਬਣਾਇਆ ਗਿਆ ਹੈ। ਬਾਕੀ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News ਪੰਜਾਬ ਦੇ ਨਾਲ। ਮੈਂ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਨਾਲ ਫਿਰ ਹੁਣ ਰੂਬਰੂ, ਉਦੋਂ ਤੱਕ ਦਿਓ ਮੈਨੂੰ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।